ਕਿਸ ਫੌਜਾਇਤ ਪਰਖਾਂਡ ਦੀ ਤਿਆਰੀ ਆ ਸਾਡੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਡੀਆਈਜੀ ਸਾਹਿਬ ਇਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਸਾਡੀ ਤਰਨਤਾਰ ਦੀ ਪੁਲਿਸ ਨੇ ਨਸ਼ਿਆ ਦੇ ਖਿਲਾਫ ਅਭਿਆਨ ਸ਼ੁਰੂ ਕੀਤਾ ਹੈ ਜਿਸ ਜਿਸ ਤੇ ਜਿਹਦੇ ਤਹਿਤ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬਿਗ ਫਿਸ਼ ਨੇ ਜਿਹੜੀ ਵੱਡੇ ਲੈਵਲ ਤੇ ਵੱਡੇ ਪੱਧਰ ਤੇ ਇਸ ਡਰੱਗ ਦਾ ਕੰਮ ਕਰਦੇ ਆ ਉਹਨਾਂ ਨੂੰ ਫੜਿਆ ਜਾਵੇ ਤੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਧੱਕਿਆ ਜਾਵੇ ਤਾਂ ਕਿ ਇਹ ਨਸ਼ੇ ਦਾ ਜਿਹੜਾ ਕੋਡ ਅ ਪਹਿਲੇ ਆਇਆ ਇਸ ਤੇ ਠਲ ਪਵੇ ਇਸੇ ਇਸੀ ਤਫਤੀਸ਼ ਦੌਰਾਨ ਸਾਨੂੰ ਇੱਕ ਸਾਡੀ ਸੀਆਈ ਦੀ ਟੀਮ ਨੂੰ ਸਾਡੇ ਐਸਪੀ ਡੀ ਅਜੇ ਰਾਜ ਦੀ ਨਾਲ ਇਹਨਾਂ ਦੇ ਸੁਪਰਵੀਜ਼ਨ ਹੇਠ ਜਿਹੜੀ ਸੀਆਈ ਦੀ ਟੀਮ ਹੈ ਉਹਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਿਹੜਾ ਸਮਗਲਰ ਹੈ ਰਸ਼ਪਾਲ ਸਿੰਘ ਜਿਹੜਾ ਕਿ ਬਾਈ ਲੱड्डੂ ਥਾਣਾ ਸਦਰਪੱਟੀ ਦਾ ਰਹਿਣ ਵਾਲਾ ਹੈ ਇਹ ਪਿਛਲੇ ਕਾਫੀ ਅਰਸੇ ਤੋਂ ਕੰਮ ਇਹ ਨਸ਼ੇ ਦਾ ਕੰਮ ਕਰ ਰਿਹਾ ਹੈ ਤੇ ਬਾਰਡਰ ਤੋਂ ਸਮਾਨ ਚੁੱਕ ਕੇ ਘਾ ਦੂਜੇ ਇਲਾਕਿਆਂ ਚ ਵੀ ਸਪਲਾਈ ਕਰਨ ਦਾ ਕੰਮ ਕਰਦਾ ਹੈ ਤੇ ਜਦੋਂ ਸੀਆਈ ਦੀ ਟੀਮ ਨੇ ਕੱਲ ਰਾਤ ਨੂੰ ਰੇਡ ਕੀਤੀ ਤੇ ਇਹਨੂੰ ਸਮੇਤ ਮੋਟਰਸਾਈਕਲ ਤੇ ਸਮਾਨ 5 ਕਿਲੋ ਹੀਰੋਇਨ ਕਾਬੂ ਕੀਤਾ ਗਿਆ ਤੇ ਉਸ ਤੋਂ ਬਾਅਦ ਐਫਆਈਆਰ ਰਜਿਸਟਰ ਇਹਦੇ ਖਿਲਾਫ ਐਫਆਈਆਰ ਰਜਿਸਟਰ ਕਰਕੇ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਗਈ ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਤਕਰੀਬਨ 5-6 ਮਹੀਨੇ ਤੋਂ ਐਕਟਿਵਲੀ ਇਨਵੋਲਡ ਸੀਗਾ ਨਸ਼ੇ ਦੇ ਕੰਮ ਦੇ ਵਿੱਚ ਤੇ ਕਾਫੀ ਬਾਰੀ ਜਿਹੜੀ ਨਸ਼ੇ ਦੀ ਖੇਪ ਹੈ ਇਹ ਵਕ ਵਕ ਪੁਆਇੰਟਾਂ ਤੋਂ ਬਾਰਡਰ ਦੇ ਜਿਹੜੇ ਕਿ ਅਸੀਂ ਹੁਣ ਤਫਤੀਸ਼ ਦੌਰਾਨ ਆਇਡੈਂਟੀਫਾਈ ਕਰਾਂਗੇ ਉਥੋਂ ਚੁੱਕ ਕੇ ਗਾਹ ਸਪਲਾਈ ਕਰਦਾ ਰਿਹਾ ਹੈ ਕਿੰਨੇ ਦੋਸ਼ੀਆਂ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਖਿਲਾਫ ਜਿਹੜਾ ਕਿ ਇਹ ਰਸ਼ਪਾਲ ਸਿੰਘ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਹੈ ਤੇ ਸਾਨੂੰ ਜਿਹੜੀ ਮੋਡਲੀ ਪੁਛਕਿਸ ਤੋਂ ਹੋਰ ਵੀ ਨਾਮ ਸਾਹਮਣੇ ਆਏ ਆ ਜਿਹੜੇ ਜੀ ਇਸ ਲੈਵਲ ਤੇ ਉਜਾਗਰ ਨਹੀਂ ਕੀਤੇ ਜਾ ਸਕਦੇ ਤੇ ਉਹ ਉਹਨਾਂ ਦੇ ਖਿਲਾਫ ਵੀ ਬਣਦੀ ਜਿਹੜੀ ਕਾਰਵਾਈ ਹੈ ਉਹਨਾਂ ਨੂੰ ਫੜ ਕੇ ਕੀਤੀ ਜਾਵੇਗੀ ਪਰੋਪਾਰ ਜਿਹੜੇ ਰਿਲੇਸ਼ਨ ਕੁਝ ਫੋਨ ਤੇ ਕੋਈ ਐਕਟੀਵਿਟੀ ਸਰ ਕੁਛ ਹੈਗਾ ਉਹ ਜੀ ਦੇਖੋ ਤਫਤੀਸ਼ ਦਾ ਵਿਸ਼ਾ ਹੈ ਅਸੀਂ ਖੰਗਾਲ ਰਹੇ ਆ ਇਹ ਸਿੱਧੀ ਜੀ ਗੱਲ ਹੈ ਜਾਇਜ਼ ਜੀ ਗੱਲ ਹੈ ਕਿ ਬਈ ਇਹਨਾਂ ਦੇ ਪਾਕਿਸਤਾਨ ਦੇ ਸਮੱਗਲਰ ਕਾਫੀ ਸਮੱਗਲਰਸ ਨਾਲ ਇਹਦੇ ਸੰਬੰਧ ਸੀਗੇ ਤੇ ਉਹਨਾਂ ਨਾਲ رابطہ ਕਾਇਮ ਕਰਕੇ ਇਹ ਕਿੰਨ ਕਿੰਨ ਬੰਦਿਆਂ ਦੇ ਮਾਧਿਅਮ ਰਾਹੀਂ ਇਹ ਸਮਾਨ ਜਿਹੜਾ ਡਰੋਨ ਰਾਹੀਂ ਚੁੱਕਦਾ ਸੀਗਾ ਕਿਵੇਂ ਚੁੱਕਦਾ ਸੀਗਾ ਉਹ ਸਾਰਾ ਸੀ ਰਿਮਾਂਡ ਲੈ ਕੇ ਤਫਤੀਸ਼ ਦੌਰਾਨ ਵਿਚਾਰਾਂਗੇ ਤੇ ਇਸ ਕੇਸ ਨੂੰ ਮੁਕੰਮਲ ਐਂਡ ਤੇ ਲੈ ਕੇ ਜਾਵਾਂਗੇ ਸਰ ਹੋਰ ਵੀ ਪਰਚੇ ਦਰਜ ਕੀ ਸਰ ਡਰੋਨ ਰਾਈ ਪੁੱਜੀ ਇਹਨੇ ਕਿਸ ਤਰ੍ਹਾਂ ਹੀ ਕੋਸਾਇਆ ਇਹ ਜਿਹੜੀ ਕਨਸਾਈਨਮੈਂਟ ਹੈ ਡਰੋਨ ਰਾਈ ਆਈ ਹੈ ਸਾਰੀ ਸਹੀ ਕਨਸਾਈਨਮੈਂਟ ਡਰੋਨ ਰਾਈ ਇਹਨੇ ਰਿਸਿਵ ਕੀਤੀ ਹੈ ਤੇ ਇਸ ਤੇ ਜਿਹੜਾ ਕਿ ਪਹਿਲਾਂ ਇੱਕ ਸ਼ਰਾਬ ਦੀ ਤਸਕਰੀਦਾ ਪਰਚਾ ਦਰਜਾ ਥਾਣੇ ਸਦਰ ਪੱਟੀ ਨੀ 2024 ਦਾ ਮਕਦਮਾ ਨੰਬਰ 10 ਕੋਈ ਪੋਲਿਟਿਕਲ ਵੀ ਸਰ ਇਹਦੇ ਕੋਈ ਰਿਲੇਸ਼ਨ ਹੈ ਕਿ ਕਿਸੇ ਨਾਲ ਜੀ ਨਹੀਂ ਜੀ ਹਜੇ ਤੱਕ ਤਾਂ ਇਦਾਂ ਦੀ ਕੋਈ ਗੱਲ ਨਹੀਂ ਸਰ ਇਹ ਮਾਲ ਕਿੱਥੇ ਗਾੜੀ ਕੋਈ ਆਰਟਿਸਟ ਪ੍ਰੈਜ਼ੀਡੈਂਟ ਗਾੜੀ ਇਹ ਜਿਹੜਾ ਸਮਾਨ ਹੈ ਤਰਨਤਾਰਨ ਦੇ ਵਕਵਾ ਕਿਲਾਤਾਂ ਚ ਅੰਮ੍ਰਿਤਸਰ ਅੰਮ੍ਰਿਤਸਰ ਦੀ ਆਤੀ ਉੱਥੇ ਸਪਲਾਈ ਕਰਨ ਦਾ ਕੰਮ ਕਰਦਾ ਸੀਗਾ ਇਹ ਜਿਹੜੇ ਫੋਰਵਰਡ ਤੇ ਬੈਕਵਰਡ ਲਿੰਕੇਜ ਹੈ ਉਹ ਆਪਾਂ ਡਿਟੇਲ ਦੇ ਵਿੱਚ ਖੰਗਾਲਾਂਗੇ ਤੇ ਜਿਹੜਾ ਵੀ ਜਿਹੜੇ ਵੀ ਲਿੰਕ ਸਾਹਮਣੇ ਆਣਗੇ ਉਹਨਾਂ ਤੇ ਵੀ ਬੰਦੀ ਕਰਵਾ ਜਰੀਏ ਕੀਤੀ ਜਾਵੇਗੀ